ਆ ਹੁਣ ਜਿਹੜਾ ਇੱਕ ਅਜੋਕਾ ਵਰਤਾਰਾ ਵਰਤ ਰਿਹਾ ਨਾ, ਸੌਰੀ ਟੂ ਸੇ, ਫਿਰ ਗੱਲ ਕਰਨੀ ਪੈਂਦੀ ਹੈ, ਕਿਉਂਕਿ ਸਾਡੇ ਫਿਊਚਰ ਨਾਲ, ਸਾਡੀ ਨਸਲ ਨਾਲ, ਸਾਡੇ ਪੰਜਾਬ ਨਾਲ, ਸਾਡੇ ਸੱਭਿਆਚਾਰ ਨਾਲ, ਸਾਡੇ ਧਰਮ ਨਾਲ ਜੁੜੀ ਗੱਲ ਹੈ, ਚਿੰਤਾ ਦਾ ਵਿਸ਼ਾ, ਤਾਂ ਮੈਂ ਬੇਨਤੀ ਕੀਤੀ ਹੈ ਦੁਬਾਰਾ। ਇਹ ਜਿਹੜਾ ਅੰਮ੍ਰਿਤਸਰ ਦੇ ਵਿੱਚ ਉਹ ਘਟਨਾਕ੍ਰਮ ਹੋਇਆ, ਸਮਲਿੰਗੀ ਜਿਹਨੂੰ ਕਹਿ ਦਿੰਦੇ ਆ ਵੀ ਉਹ ਇਸ ਤਰ੍ਹਾਂ ਦੇ ਵਰਤਾਰਾ ਕਿਉਂ ਇਹ ਸੋਚ ਬਦਲੀ ਹੈ। ਕਿਉਂ ਬਦਲੀ? ਕਿਉਂਕਿ ਸਾਡੇ ਸਰੀਰ ਦੇ ਹਾਰਮੋਨ ਚੇਂਜ ਹੋ ਗਏ। ਕਿੱਥੋਂ ਹੋ ਗਏ? ਸਾਡੀ ਖੁਰਾਕ ਬਦਲ ਗਈ। ਹੁਣ ਤਿੰਨ ਚਾਰ ਵੀਡੀਓ ਵੱਡੇ ਡਾਕਟਰ ਦੇ ਆਈਆਂ, ਉਹ ਕਹਿੰਦੇ ਵੀ ਇਹ ਨੈਚੁਰਲੀ ਹੈ। ਕਿਉਂ ਨੈਚੁਰਲੀ? ਕਹਿੰਦੇ ਖੁਰਾਕ ਜਦੋਂ ਤੁਸੀਂ ਨੈਚੁਰਲੀ ਨਹੀਂ ਖਾਓਗੇ, ਕੁਦਰਤੀ ਢੰਗ ਤੋਂ ਅਸੀਂ ਪਰੇ ਹੋ ਕੇ ਜ਼ਿੰਦਗੀ ਜੀਵਾਂਗੇ, ਉਦੋਂ ਇਹ ਵਰਤਾਰੇ ਵਰਤਦੇ ਨੇ। ਖਾਣ ਪੀਣ ਦਾ, ਖਾਣਾ ਪੀਣਾ ਕਿ ਜੀਭ ਦਾ ਰਸ, ਜ਼ੁਬਾਨ ਦਾ ਰਸ, ਰਸ ਸਾਨੂੰ ਕਿੱਥੇ ਲੈ ਗਏ? ਅਸੀਂ ਆਪਣੀ ਅਸਲੀਅਤ ਤੋਂ ਵੀ ਟੁੱਟ ਗਏ। ਮਰਦ ਮਰਦ ਰਹਿ ਕੇ ਖੁਸ਼ ਨਹੀਂ, ਔਰਤ ਔਰਤ ਰਹਿ ਕੇ ਖੁਸ਼ ਨਹੀਂ ਹੈ। ਔਰਤਾਂ ਕਟਿੰਗ ਕਰਵਾ ਰਹੀਆਂ ਨੇ, ਜੀਨਸ ਪਾ ਰਹੀਆਂ ਨੇ, ਉਹ ਮਰਦਾਂ ਬਣਨਾ ਚਾਹੁੰਦੀਆਂ ਨੇ ਤੇ ਮਰਦ ਔਰਤ ਬਣਨਾ ਚਾਹ ਰਹੇ ਨੇ। ਨੇਚਰ ਤੋਂ ਟੁੱਟਦੇ ਨੇ ਆਪਾਂ। ਚਲੋ ਉਹ ਕਹਿੰਦੇ ਵੀ ਅਸੀਂ ਇਕੱਠੇ ਰਹਿਣਾ ਹੈ, ਲੜਕਾ ਲੜਕਾ, ਲੜਕੀ ਲੜਕੀ। ਉਹ ਮਾਂ-ਬਾਪ ਨੂੰ ਪੋਤਿਆਂ ਪੋਤੀਆਂ ਦਾ ਸੁੱਖ ਦੇ ਸਕਦੇ ਆ? ਆਪ ਮਾਂ-ਬਾਪ ਬਣਨ ਦਾ ਸੁੱਖ ਲੈ ਲੈਣਗੇ? ਇਹ ਬਹੁਤ ਪਾਸੇ ਬੜੀ ਦੂਰ ਗੱਲ ਚਲੀ ਜਾਂਦੀ ਹੈ। ਉਹ ਕਹਿੰਦੇ ਜਿਹੜਾ ਵੱਡਾ ਕਾਰਨ ਹੈ ਉਹ ਖੁਰਾਕ ਹੈ, ਜਿਹਨੂੰ ਤੁਸੀਂ ਅਜੋਕੇ ਸਮੇਂ 'ਚ ਫਾਸਟ ਫੂਡ ਕਹਿੰਦੇ ਹੋ, ਜਿਹੜੇ ਪੀਜ਼ੇ, ਬਰਗਰ ਆ, ਹੋਰ ਬੜਾ ਕੁਝ ਚੱਲਦਾ ਇਹਦੇ 'ਚ, ਖਾਸ ਤੌਰ ਤੇ ਮੋਮੋਜ਼। ਬਹੁਤ ਬੈਡ ਇਫੈਕਟ ਪੈ ਰਿਹਾ ਸਾਡੀ ਬਾਡੀ ਤੇ, ਬਹੁਤ ਜ਼ਿਆਦਾ ਮਾੜਾ ਅਸਰ ਪਾ ਰਹੇ ਨੇ। ਜ਼ੁਬਾਨ ਦੇ ਚਸਕਿਆਂ ਤੋਂ, ਰਸਾਂ ਤੋਂ, ਸਵਾਦਾਂ ਤੋਂ ਬਚਣਾ ਪਏਗਾ। ਕਲਯੁਗ ਦੇ ਵਰਤਾਰੇ ਨੂੰ ਕਿਸੇ ਨੇ ਪੁੱਛਿਆ ਸੀ ਵੀ ਕਲਯੁਗ ਵਿੱਚ ਕੀ ਹੋਏਗਾ? ਕਹਿੰਦੇ ਲੋਕ ਜ਼ੁਬਾਨ ਦੇ ਚਸਕਿਆਂ ਦੇ ਪੱਟੇ ਜਾਣਗੇ। ਪਰ ਮੈਨੂੰ ਲੱਗਦਾ ਵੀ ਉਹ ਬਚਨ ਸੱਚ ਹੋ ਰਹੇ ਨੇ। ਮੈਂ ਬੇਨਤੀ ਕਰਾਂ ਵੀ ਆਪ ਵੀ ਤੇ ਆਪਣੇ ਬੱਚਿਆਂ ਨੂੰ ਵੀ ਕੱਲ੍ਹ ਨਹੀਂ, ਅੱਜ ਨਹੀਂ, ਹੁਣ ਤੋਂ ਵੀ ਪਹਿਲਾਂ ਰੋਕੋ, ਹੁਣ ਤੋਂ ਵੀ, ਵੀ ਬੇਟਾ ਸਟਾਪ, ਇੱਥੇ ਹੀ ਬਸ, ਬਾਹਰ ਦਾ ਫੂਡ ਸਾਰਾ ਹੀ ਬੰਦ ਤੇਰਾ। ਪਿਆਰ ਨਾਲ ਸਮਝਾਓ, ਨਹੀਂ ਸਮਝਦੇ ਕੁੱਟ ਕੇ ਸਮਝਾ ਲਓ, ਮਾਰ ਕੇ ਸਮਝਾ ਲਓ, ਉਹਨੂੰ ਡਾਂਟ ਕੇ ਸਮਝਾ ਲਓ। ਇਹ ਨਾ ਹੋਵੇ ਕੱਲ੍ਹ ਨੂੰ ਹਸਪੀਟਲ 'ਚ ਪਿਆ ਹੋਵੇ ਤੇ ਅਸੀਂ ਉਹਦੀ ਜ਼ਿੰਦਗੀ ਦੀ ਰੱਬ ਤੋਂ ਭੀਖ ਮੰਗੀਏ। ਇਹ ਹੋ ਰਿਹਾ ਸਾਧ ਸੰਗਤ, ਇਹ ਵਰਤਾਰੇ ਵਰਤ ਰਹੇ ਨੇ। ਤੇ ਬੱਚਾ ਮੁੜ ਕੇ ਕਹੇਗਾ ਮੈਂ ਤਾਂ ਚੱਲਿਆ ਜੀ, ਮੈਂ ਤੇ ਆਪਣੇ ਫਰੈਂਡ ਨਾਲ ਜਾ ਰਿਹਾ, ਇਹੀ ਮੇਰੀ ਲਾਈਫ ਹੈ, ਇਹੀ ਮੇਰੀ ਵਾਈਫ ਹੈ, ਇਹੀ ਮੇਰਾ ਸਾਰਾ ਕੁਝ ਹੈ। ਉਦੋਂ ਸਾਡੇ ਸਿਰ ਝੁਕ ਜਾਣੇ ਨੇ, ਅਸੀਂ ਦਿਖਾਉਣ ਜੋਗੇ ਨਹੀਂ ਰਹਿਣਾ ਮੂੰਹ ਕਿਸੇ ਨੂੰ। ਫਿਰ ਆਪਾਂ ਸੋਚਾਂਗੇ ਕਾਸ਼ ਮੈਂ ਆਪਣੇ ਬੱਚੇ ਨੂੰ ਉਦੋਂ ਸਮਝਾਇਆ ਹੁੰਦਾ, ਕਾਸ਼ ਮੈਂ ਉਦੋਂ ਰੋਕਿਆ ਹੁੰਦਾ। ਦੇਖੋ ਮੋਹ ਬੜਾ ਖਤਰਨਾਕ ਹੈ। ਮੋਹ ਦੇ ਬੱਧੇ ਆਪਾਂ ਕਹਿ ਨਹੀਂ ਰਹੇ ਵੀ ਨਹੀਂ ਬੱਚਾ ਜੀ ਚਲੋ ਖਾ ਪੀ ਕੇ ਖੁਸ਼ ਹੋ ਜਾਏਗਾ। ਹਰ ਮਾਂ-ਬਾਪ ਨੂੰ ਇਹੀ ਹੁੰਦਾ ਨਾ ਵੀ ਮੈਂ ਭਾਵੇਂ ਘੱਟ ਖਾ ਲਾਂ, ਮੈਂ ਭਾਵੇਂ ਮਾੜਾ ਪਹਿਨ ਲਾਂ, ਪਰ ਮੇਰਾ ਬੱਚਾ ਵਧੀਆ ਖਾਵੇ, ਮਨ ਭਾਉਂਦਾ ਖਾਵੇ, ਮਨ ਭਾਉਂਦਾ ਪਹਿਨੇ, ਪਰ ਉਹਦੇ ਨਤੀਜੇ ਕੀ ਨਿਕਲਣੇ ਵੀ ਤੇ ਪਤਾ ਹੋਵੇ।
ਤੁਹਾਨੂੰ ਵੀ ਮੈਂ ਬੇਨਤੀ ਕਰਦਾ ਨੌਜਵਾਨ ਵੀਰਾਂ ਨੂੰ ਵੀ ਇੱਕ ਤੇ ਨਸ਼ਿਆਂ ਨੇ ਸਾਡੀ ਜ਼ਿੰਦਗੀ ਬਰਬਾਦ ਕੀਤੀ ਹੈ, ਉੱਪਰੋਂ ਆਹ ਮਾੜਾ ਖਾਣਾ, ਇਹ ਸਾਡੀ ਖੁਰਾਕ ਨਹੀਂ ਹੈ। ਸਾਡੀ ਖੁਰਾਕ ਸੀ ਦਹੀਂ, ਲੱਸੀ, ਮੱਖਣ, ਪਰੌਂਠੇ, ਤੁਹਾਡਾ ਘਰ ਦਾ ਸਾਗ, ਮੱਕੀ ਦੀਆਂ ਰੋਟੀਆਂ, ਹੋਰ ਜੋ ਵੀ ਸਾਡੇ ਪੰਜਾਬ ਦੀ ਨੈਚੁਰਲੀ ਫੂਡ ਜਿਹੜਾ ਸਾਨੂੰ ਜ਼ਮੀਨ 'ਚੋਂ ਉਪਜਦਾ ਤੇ ਨੈਚੁਰਲੀ ਤਰੀਕੇ ਨਾਲ ਬਣਿਆ ਹੁੰਦਾ ਹੈ, ਘਰ ਦੀਆਂ ਬਣੀਆਂ ਹੋਈਆਂ ਰੋਟੀਆਂ। ਅੱਜ ਬੱਚੇ ਘਰ 'ਚ ਕਿੱਥੇ ਖਾ ਰਹੇ ਨੇ? ਇੱਥੋਂ ਦਾ ਤਾਂ ਚਲੋ ਮਾਹੌਲ ਹੀ ਇਸ ਤਰ੍ਹਾਂ ਦਾ ਵੀ ਸਿਸਟਮ ਇਸ ਤਰ੍ਹਾਂ ਦਾ, ਬਹੁਤੇ ਸਾਧਨ ਵੀ ਨਹੀਂ, ਸਮਾਂ ਵੀ ਨਹੀਂ ਹੁੰਦਾ, ਮਜਬੂਰੀਆਂ ਬਣ ਜਾਂਦੀਆਂ, ਪਰ ਫਿਰ ਵੀ ਕੋਸ਼ਿਸ਼ ਕਰੋ ਉਹ ਚੀਜ਼ਾਂ ਤੋਂ ਪਰਹੇਜ਼ ਕਰ ਦਿਓ ਜਿਹੜੀਆਂ ਤਨ ਨੂੰ ਦੁੱਖ ਦੇਣਗੀਆਂ। ਹੁਣ ਗੁਰੂ ਸਾਹਿਬ ਦੇ ਬਚਨ ਸੁਣੋ। ਮਹਾਰਾਜ ਨੇ ਬਾਣੀ 'ਚ ਪਹਿਲਾਂ ਹੀ ਕਹਿ ਦਿੱਤਾ ਸੀ, ਬਾਬਾ ਹੋਰ ਖਾਣਾ ਖੁਸ਼ੀ ਖੁਆਰ। ਕਮਾਲ ਹੈ, ਮਹਾਰਾਜ ਨੇ ਗੱਲ ਪਹਿਲਾਂ ਹੀ ਕਹਿ ਦਿੱਤੀ, ਕਈ ਸਾਲ ਪਹਿਲਾਂ, ਸਦੀਆਂ ਪਹਿਲਾਂ। ਹੋਰ ਦਾ ਅਰਥ ਹੈ ਉਹ ਖੁਰਾਕ, ਉਹ ਖਾਣਾ, ਉਹ ਫੂਡ। ਹੋਰ ਖਾਣਾ ਖੁਸ਼ੀ ਖੁਆਰ, ਉਹ ਖਾਣਾ, ਉਹ ਖੁਰਾਕ ਜਿਹੜੀ ਤੇਰੀ ਖੁਸ਼ੀ ਨੂੰ ਖਤਮ ਕਰ ਦੇ, ਤੇਰੇ ਹਾਸਿਆਂ ਨੂੰ ਰੋਣੇ ਵਿੱਚ ਬਦਲ ਦੇ, ਉਹਨੂੰ ਛੱਡ ਦੇ। ਜਿਤ ਖਾਧੈ ਤਨ ਪੀੜੀਐ, ਮਨ ਮੈਂ ਚੱਲੈ ਵਿਕਾਰ। ਜਿਹੜੀ ਖੁਰਾਕ ਖਾ ਕੇ, ਜਿਹੜੀ ਵਸਤੂ ਭੋਜਨ ਛਕ ਕੇ ਤੇਰੇ ਤਨ ਨੂੰ ਵੀ ਰੋਗ ਲੱਗ ਜਾਣ ਤੇ ਤੇਰਾ ਮਨ ਵੀ ਹੋਰ ਪਾਸੇ ਤੁਰ ਪਏ, ਮਹਾਰਾਜ ਕਹਿੰਦੇ ਉਹਨੂੰ ਅੱਜ ਹੀ ਛੱਡ ਦਿਓ। ਗੁਰੂ ਘਰ ਦੇ ਵਿੱਚ ਕਿਉਂ ਕਿਹਾ ਜਾਂਦਾ ਜੀ ਵੀ ਸਾਦਾ ਲੰਗਰ? ਰਹਿਤ ਮਰਿਆਦਾ ਦੇ ਵਿੱਚ ਬਚਨ ਲਿਖਿਆ ਵੀ ਸਿੱਖ ਅਮਲ ਕਰੇ। ਅਮਲ ਦਾ ਅਰਥ ਹੈ ਨਸ਼ਾ। ਇਹਦਾ ਅਰਥ ਹੈ ਕਹਿੰਦੇ ਅਮਲ ਕਰੇ, ਪਰ ਕਿਹੜਾ ਕਰੇ? ਦਾਲ ਤੇ ਪ੍ਰਸ਼ਾਦੇ ਦਾ। ਇਹਦੇ ਤੋਂ ਵੱਡਾ ਕੋਈ ਅਮਲ ਨਹੀਂ ਸਾਨੂੰ ਹੋਣਾ ਚਾਹੀਦਾ ਹੈ। ਪਰ ਹੁਣ ਮੈਂ ਖਿਮਾ ਸਹਿਤ ਬੇਨਤੀ ਕਰਾਂ, ਸਾਡੀ ਸੋਚ ਸਾਨੂੰ ਕਿੱਥੇ ਲੈ ਗਈ, ਅਸੀਂ ਕਿੰਨੇ ਮਾਡਰਨਿਜ਼ਮ ਦੇ ਵਿੱਚ ਜਾਣਾ ਚਾਹ ਰਹੇ ਹਾਂ। ਅਸੀਂ ਗੁਰੂ ਘਰਾਂ ਦੇ ਲੰਗਰਾਂ ਦੇ ਵਿੱਚ ਵੀ ਇਹ ਚੀਜ਼ਾਂ ਲੈ ਆਈਆਂ। ਅੱਜ ਨਗਰ ਕੀਰਤਨ 'ਚ ਦਾਲ ਪ੍ਰਸ਼ਾਦਾ ਵਰਤਦਾ ਵੇਖਿਆ ਤੁਸੀਂ ਕਿਤੇ? ਪੀਜ਼ੇ ਮਿਲ ਜਾਣਗੇ, ਆ ਹੋਰ ਨਿੱਕ ਸੁੱਕ ਬਹੁਤ ਮਿਲ ਜਾਂਦਾ ਹੈ। ਹੁਣ ਲੰਗਰ ਦੇ ਵਿੱਚ ਵੀ ਇਹ ਚੀਜ਼ ਤੇ ਅਸੀਂ ਆਪ ਪਰੋਸ ਰਹੇ ਹਾਂ, ਫਿਰ ਆਪਾਂ ਦੋਸ਼ ਕਿਹਨੂੰ ਦੇਵਾਂਗੇ ਅੱਗੇ ਜਾ ਕੇ? ਘੱਟੋ ਘੱਟ ਗੁਰੂ ਕੇ ਲੰਗਰਾਂ ਨੂੰ ਬਖਸ਼ ਦਈਏ। ਜੇ ਆਪਣੀ ਜ਼ੁਬਾਨ ਤੇ ਕੰਟਰੋਲ ਨਹੀਂ ਹੁੰਦਾ, ਦੂਜਿਆਂ ਨੂੰ ਇਸ ਖੂਹ ਦੇ ਵਿੱਚ ਨਾ ਧੱਕੀਏ। ਗੁਰੂ ਕੇ ਲੰਗਰ ਵਿੱਚ ਦਾਲ ਬਣੇ, ਪ੍ਰਸ਼ਾਦਾ ਬਣੇ, ਸਬਜ਼ੀ ਬਣਾ ਲਓ, ਖੀਰ ਬਣਾ ਲਓ, ਬਹੁਤ ਕੁਝ ਵਧੀਆ ਬਣ ਜਾਂਦਾ ਹੈ। ਲੰਗਰ ਨੂੰ ਲੰਗਰ ਹੀ ਰਹਿਣ ਦਈਏ। ਫੇਰ ਹੋ ਸਕਦਾ ਅਸੀਂ ਲਗਾਤਾਰ ਛਕਦੇ ਰਵਾਂਗੇ, ਆਪਾਂ ਵੀ ਇਨਸਾਨ ਦੇ ਇਨਸਾਨ ਹੀ ਬਣੇ ਰਵਾਂਗੇ। ਨਹੀਂ ਤੇ ਫਿਰ ਜੋ ਕੁਝ ਹੋ ਰਿਹਾ, ਜਿਹੜੇ ਜਿਹੜੇ ਨਾਮ ਲਏ ਜਾ ਰਹੇ ਨੇ, ਤੌਬਾ ਰੱਬ ਦੀ, ਆਪਣੇ ਤੋਂ ਬੋਲੇ ਵੀ ਨਹੀਂ ਜਾਣੇ ਉਹ। ਫਿਰ ਮੁਸ਼ਕਲ ਹੋ ਜਾਣੀ ਹੈ ਸਾਡੇ ਵਾਸਤੇ। ਸਾਡਾ ਭਵਿੱਖ ਖਤਰੇ 'ਚ ਹੈ, ਸਾਡੀ ਪਨੀਰੀ ਖਤਰੇ 'ਚ ਹੈ, ਆਉਣ ਵਾਲੀ ਨਸਲ ਖਤਰੇ 'ਚ ਹੈ, ਇਨਸਾਨੀਅਤ ਵੀ ਖਤਰੇ 'ਚ ਹੈ। ਇਹਨਾਂ ਖਤਰਿਆਂ 'ਚੋਂ ਨਿਕਲਣ ਵਾਸਤੇ ਸਾਨੂੰ ਕੁਝ ਤਿਆਗ ਕਰਨੇ ਪੈਣਗੇ। ਜ਼ੁਬਾਨ ਦਾ ਤਿਆਗ ਕਰਨਾ ਪੈਣਾ ਹੈ, ਜੀਭ ਦੇ ਚਸਕਿਆਂ 'ਚੋਂ ਬਾਹਰ ਨਿਕਲਣਾ ਪੈਣਾ ਹੈ। ਜ਼ੁਬਾਨ ਦਾ ਰਸ ਹੁੰਦਾ ਕਿੰਨੇ ਚਿਰ ਦਾ? ਜਿੰਨਾ ਚਿਰ ਉਹ ਖੁਰਾਕ ਖਾਣੀ ਹੈ ਓਨਾ ਚਿਰ ਹੀ ਰਸ ਹੈ ਨਾ, ਪਰ ਤੇ ਉਹਦਾ ਅਸਰ ਤੇ ਲਗਾਤਾਰ ਚੱਲਣਾ, 2 ਦਿਨ, 4 ਦਿਨ, 5 ਦਿਨ, 10 ਦਿਨ। ਰਸ 10 ਮਿੰਟ ਦਾ। ਗੁਲਾਬ ਜਾਮਣ ਪਈ ਹੈ, ਬੰਦੇ ਦਾ ਮਨ ਕਰਿਆ ਵੀ ਮਿੱਠੀ ਹੈ ਯਾਰ, ਖਾ ਲਈਏ। ਹੁਣ ਚਸਕਾ ਤੇ 1 ਮਿੰਟ ਦਾ ਹੀ ਹੈ ਨਾ, ਪਰ ਉਹਨੇ ਅੰਦਰ ਜਾ ਕੇ ਜਿਹੜੀ ਸ਼ੂਗਰ ਵਧਾਉਣੀ ਹੈ, ਜੋ ਕਹਿਰ ਪਾਉਣਾ, ਉਹ ਤੇ ਕਈ ਦਿਨ ਚੱਲਣਾ, ਡਾਕਟਰ ਦੇ ਵੀ ਲੈ ਜਾਏਗਾ, ਰੋਗੀ ਵੀ ਬਣਾ ਦੇਗਾ। ਉਹ ਜਿਹੜਾ 1 ਮਿੰਟ, ਇੱਕ ਪਲ ਹੈ, ਜਦੋਂ ਰਸ ਵਾਸਤੇ ਮਨ 'ਚ ਖਿਆਲ ਉੱਠਿਆ, ਉਹਦੇ ਤੇ ਕੰਟਰੋਲ ਕਰਨਾ ਹੈ। ਜਦੋਂ ਉੱਥੇ ਕਰ ਗਏ, ਇਹਨੂੰ ਕਹਿੰਦੇ ਆ ਮਨ ਜੀਤੇ ਜਗ ਜੀਤ। ਮਨ ਜਿੱਤ ਲੋ, ਜਗ ਜਿੱਤਿਆ ਗਿਆ।